25 ਸਾਲ ਪਹਿਲਾਂ ਹੀ ਸ਼੍ਰੀ ਅਜਲੇਸ਼ਵਰ ਮੰਦਰ ਕਾਰ ਸੇਵਾ ٹرسٹ ਨੇ ਇਸ ਪੁੱਤਰ ਸਰੋਵਰ ਦੀ ਕਾਰ ਸੇਵਾ ਕੀਤੀ ਸੀ ਔਰ ਅੱਜ ਫੇਰ ਅਜਲੇਸ਼ਵਰ ਮੰਦਰ ਕਾਰ ਸੇਵਾ ٹرسٹ ਨੂੰ 25 ਸਾਲ ਬਾਅਦ ਇਸ ਪੁੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸ਼ਹਿਰ ਨੂੰ ਅਸੀਂ 1 ਮਹੀਨੇ ਤੋਂ ਹੀ ਪਹਿਲਾਂ ਹੱਥ ਜੋੜ ਕੇ ਪ੍ਰਾਰਥਨਾ ਕਰ ਰਹੇ ਸੀ ਕਿ ਇਸ ਪੁੱਤਰ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਸ਼ਾਮਲ ਹੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਕਿੰਦਾ ਕੇ ਸਲਾਬ ਹੈ ਸ਼ਹਿਰ ਦਾ ਕਿੰਨਾ ਕੋਨਾਂ ਦੇ ਮਨ ਚ ਉत्साਹ ਹੈ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਵਾਸਤੇ ਔਰ ਮੈਂ ਬਹੁਤ ਅੱਜ ਖੁਸ਼ ਹਾਂ ਕਿਉਂਕਿ ਦੂਸਰੀ ਵਾਰ ਸਾਡੀ ਟੀਮ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅਸੀਂ ਇਹ ਸਮਝਦੇ ਹਾਂ ਕਿ ਬਹੁਤ ਜਲਦੀ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਦਾ ਕੰਮ ਜਿਹੜਾ ਪੂਰਾ ਕਰ ਲਿਆ ਜਾਏਗਾ ਔਰ ਪਵਿੱਤਰ ਜਲ ਦੁਬਾਰਾ ਇਸ ਪਵਿੱਤਰ ਸਰੋਵਰ ਦੇ ਵਿੱਚ ਪਾ ਦਿੱਤਾ ਜਾਏਗਾ ਕਿੰਨੇ ਦਿਨ ਤੱਕ ਨਰਪਤ ਜੀ ਇਹ ਜਿਹੜਾ ਸਵਾਲ ਹੈ ਉਹ ਬੜਾ ਔਖਾ ਹੈ ਕਿਉਂਕਿ ਇਹ ਜਿਹੜਾ ਸਵਾਲ ਆ ਸਾਰੀ ਸੰਗਤ ਅੱਗੇ ਇਹ ਸਾਰਾ ਸੰਗਤ ਦੇ ਡਿਪੈਂਡ ਕਰਦਾ ਜਿੱਦਾਂ ਦਾ ਅੱਜ ਜਾਂਸਲਾ ਆਪਿਆ ਜੇ ਇਦਾਂ ਦਾ ਜਾਂਸਲਾ ਭਰਿਆ ਤੇ 1 ਮਹੀਨੇ ਦੇ ਵਿੱਚ ਵਿੱਚ ਅਸੀਂ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਨੂੰ ਸੰਪੂਰਨ ਕਰ ਸਕਾਂਗੇ ਬਿਲਕੁਲ ਸਾਰੀ ਦਿਹਾੜੀ ਚੱਲਿਆ ਕਰੇਗੀ ਕੋਈ ਜੱਥਾ ਪਹਿਲਾਂ ਆ ਗਿਆ ਬਾਅਦ ਵਿੱਚ ਆ ਗਿਆ ਲੇਕਿਨ ਕਾਰ ਸੇਵਾ 5 ਵਜੇ ਤੱਕ ਜ਼ਰੂਰ ਚੱਲੇਗੀ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਬਹੁਤ-ਬਹੁਤ ਵਧਾਈ ਦੇ ਦਿੰਦਾ ਹਾਂ ਲੋਕਾਂ ਦਾ ਉਤਸ਼ਾਹ ਬੜਾ ਚਲੇਸ਼ਰ ਸਾਹਿਬ ਦੀ ਜਿਹੜੀ ਕਾਰ ਸੇਵਾ ਹੋ ਰਹੀ ਆ ਬਾਕੀ ਮੈਂ ਹਰ ਇੱਕ ਨੂੰ ਪ੍ਰਸਨਾ ਕਰਾਂਗੇ ਕਿ ਵੱਧ ਚੜ ਕੇ ਇਹਦੇ ਵਿੱਚ ਹਿੱਸਾ ਲਪਾਓ ਬੜਾ ਪ੍ਰੋਤਕ ਸਥਾਨ ਹੈ ਜਾਇ ਹੈ ਜਾਇਦਾ ਅੱਜ ਬਹੁਤ ਮੁਬਾਰਕ ਦੇਣੇ ਕਿ ਅਚਲੇਸ਼ਰ ਧਾਮ ਦੀ ਜਿੱਥੇ ਪਹਿਲਾਂ 50 ਸਾਲ ਪਹਿਲਾਂ 75 76 ਚੋ ਹੀ ਔਰਤੋਂ ਬਾਅਦ ਫਿਰ 25 ਸਾਲ ਬਾਅਦ ਹੋਈ ਔਰ ਐਡਾ ਪਵਿੱਤਰ ਦੇਣੇ ਕੇ ਅਜ 25 ਸਾਲ ਬਾਅਦ ਫਿਰ ਇਹ ਸੇਵਾ ਜਿਹੜੀ ਸ਼ੁਰੂ ਹੋ ਰਹੀ ਹੈ ਸਾਰੀਆਂ ਸੰਗਤਾਂ ਦਾ ਜਿੱਦਾਂ ਹਾੜ ਆਇਆ ਦਾ ਏ ਇਹ ਸੇਵਾ ਜਿਹੜੀ ਹੈ ਸ਼ਿਵ ਸ਼ੰਕਰ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਜਲਦੀ ਹੈ ਸੰਪੰਨ ਹੋਏਗੀ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਧੰਨਵਾਦ